ਤੁਸੀਂ ਸਾਰੇ ਜਾਣਦੇ ਹੋ ਕਿ Pooja sangha ਦਾ ਕੁਝ ਦਿਨ ਪਹਿਲਾਂ ਵਿਆਹ ਹੋ ਚੁੱਕਿਆ ਅਤੇ ਉਹਨਾਂ ਦੇ ਤੀਜੇ ਵਿਆਹ ਨੂੰ ਲੈ ਕੇ ਇੰਸਟਾਗ੍ਰਾਮ ਤੇ ਬਹੁਤ ਹੀ ਜ਼ਿਆਦਾ ਰੌਲਾ ਪਿਆ ਹੋਇਆ ਹੈ ਅਤੇ ਉਹਨਾਂ ਦੇ ਹਸਬੈਂਡ ਨੇ Pooja sangha ਤੇ ਬਹੁਤ ਸਾਰੇ ਇਲਜ਼ਾਮ ਲਗਾਏ ਹਨ ਕਿ Pooja sangha ਨੇ ਲੋਕਾਂ ਤੋਂ ਝੂਠ ਬੋਲ ਕੇ ਪੈਸੇ ਇਕੱਠੇ ਕੀਤੇ ਹਨ। ਤੁਸੀਂ ਸੁਣੋ ਇਹ ਰਿਕਾਰਡਿੰਗ।
ਨਹੀਂ, ਮੈਂ ਪੈਸੇ ਲੈਣੇ ਲੋਕਾਂ ਤੋਂ, ਕੋਈ ਨਹੀਂ, ਹੋ ਜਾਣਾ ਆਪਣਾ ਹੱਲ। ਚਲੋ ਠੀਕ ਹੈ ਜੀ, ਪਾਤੀ ਵੀ। ਇਹਦੇ ਮਹੱਲੇ ਦਾ ਨਹੀਂ ਇਹਨਾਂ ਕੋਈ ਖੜਦਾ ਭਾਜੀ। ਸਾਰੇ ਮੇਰੇ ਨਾਲ ਖੜੇ ਆ ਭਾਜੀ। ਇਹਦੇ ਮਹੱਲੇ ਚ ਇੱਕ ਵਾਰੀ ਜਾ ਕੇ ਆਪਣੇ ਬਾਰੇ ਪੁੱਛ ਲਿਓ।
Pooja sangha ਨੇ ਇਹ ਸਾਰਾ ਕੁਝ ਦੇਖਦੇ ਹੋਏ ਇੰਸਟਾਗ੍ਰਾਮ ਤੇ ਇੱਕ ਰੀਲ ਪਾ ਕੇ ਸਭ ਨੂੰ ਇਹ ਰਿਪਲਾਈ ਦਿੱਤਾ ਹੈ। ਤੁਸੀਂ ਸੁਣੋ ਪੂਜਾ ਦੀ ਇਹ ਵੀਡੀਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਜੋ ਵੀ ਆ ਇੰਸਟਾਗ੍ਰਾਮ ਤੇ ਚੱਲਦਾ ਪਿਆ ਹੈ ਨਾ, ਤੇ ਮੇਰੇ ਨਾਲ ਠਰਕੀ ਚਾਚੀ ਪੇਜ ਵਾਲਾ ਸਪੋਰਟ 'ਚ ਆ, ਤੇ ਜਿੰਨੀਆਂ ਵੀ ਵੀਡੀਓਜ਼ ਇਹਨੇ ਪਾਉਣੀਆਂ ਸੀ ਹੁਣ ਪਵਾ ਲਈਆਂ। ਤੇ then ਜੋ ਵੀ ਉਹ ਮੇਰਾ ਪਾਸਟ ਸੀਗਾ, ਠੀਕ ਆ, ਇਹਦਾ ਜਲੂਸ ਤਾਂ ਹੁਣ ਮੈਂ ਕੱਢੂੰਗੀ। ਠਰਕੀ ਚਾਚੇ ਦੇ ਪੇਜ ਤੇ ਸਾਰੀਆਂ ਵੀਡੀਓਜ਼ ਆਉਣਗੀਆਂ। ਸਾਰਿਆਂ ਨੂੰ ਪਤਾ ਹੀ ਆ ਮੋਸਟਲੀ ਇਹ ਕੀ ਕਰਦਾ ਰਿਹਾ ਵਾ। ਸੋ ਜਿੰਨੀਆਂ ਵੀ ਵੀਡੀਓਜ਼ ਆਉਣਗੀਆਂ ਠਰਕੀ ਚਾਚੇ ਵਾਲੇ ਪੇਜ ਤੇ ਆਉਗੀਆਂ। ਛੇਤੀ ਛੇਤੀ ਉਹਨੂੰ ਜਾ ਕੇ ਫੋਲੋ ਕਰ ਲਓ।
ਤੁਹਾਨੂੰ ਸਾਰਿਆਂ ਨੂੰ ਕੀ ਲੱਗਦਾ ਹੈ ਕਿ Pooja sangha ਸਹੀ ਹੈ ਜਾਂ ਫਿਰ ਉਸ ਦਾ ਪਹਿਲਾ ਹਸਬੈਂਡ ਸਹੀ ਹੈ? ਕਿਉਂਕਿ Pooja sangha ਆਪਣੇ ਤੀਜੇ ਵਿਆਹ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ ਅਤੇ ਲਗਾਤਾਰ ਆਪਣੇ ਇੰਸਟਾਗ੍ਰਾਮ ਤੇ ਆਪਣੇ ਤੀਜੇ ਪਤੀ ਦੇ ਨਾਲ ਵੀਡੀਓਜ਼ ਅਤੇ ਫੋਟੋਜ਼ ਪਾ ਰਹੀ ਹੈ, ਪਰ ਉਹਨਾਂ ਦੇ ਪਤੀ ਆਪਣੇ ਇੰਸਟਾਗ੍ਰਾਮ ਪੇਜ ਤੇ ਸੈਡ Song ਲਾ ਕੇ ਰੀਲਸ ਪਾ ਰਹੇ ਹਨ। ਅਗਰ ਤੁਹਾਨੂੰ ਸਾਡੀ ਇਹ ਇਨਫੋਰਮੇਟਿਵ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।